ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗੱਲ ਕਰਦੇ ਹਾਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਬਿਜਲੀ ਬੋਰਡ ਪਾਵਰਕਾਮ ਦੀਆਂ ਜਥੇਬੰਦੀਆਂ ਵੱਲੋਂ ਪਾਵਰਕਾਮ ਦੀ ਮੈਨੇਜਮੈਂਟ ਵੱਲ ਜਿਹੜਾ ਸੰਘਰਸ਼ ਹੈਗਾ, ਉਸ ਦਾ ਐਲਾਨ ਆ ਜਿਹੜਾ ਉਹਨਾਂ ਨੇ ਕੀਤਾ ਹੋਇਆ। ਉਹ ਸੰਘਰਸ਼ ਕੀ ਆ, ਕਿਉਂ ਉਹਨਾਂ ਨੇ ਇਹ ਸੰਘਰਸ਼ ਆ ਜਿਹੜਾ ਐਲਾਨ ਕੀਤਾ, ਕਿਹਨਾਂ ਨਾਲ ਮੀਟਿੰਗ ਸੀ ਜਿਹੜੀ ਹੋਈ ਜਿਸ ਦੇ ਵਿੱਚ ਸਹਿਮਤੀਆਂ ਹੋਈਆਂ ਤੇ ਹੁਣ ਉਹ ਕਿਸ ਤਰ੍ਹਾਂ ਦਾ ਸੰਘਰਸ਼ ਆ ਜਿਹੜਾ ਕਰ ਰਹੇ ਨੇ। ਸੋ ਆਓ ਜਾਣਦੇ ਹਾਂ ਇਸ ਵੀਡੀਓ ਦੇ ਵਿੱਚ। ਪਾਵਰਕਾਮ ਦੀਆਂ ਜਥੇਬੰਦੀਆਂ ਪੀਐਸਈਬੀ EMPLOYEE joint forum ਅਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਸਾਂਝੇ ਮੋਰਚੇ ਵੱਲੋਂ ਆ ਜਿਹੜਾ ਸੰਘਰਸ਼ ਦਾ ਨੋਟਿਸ ਆ ਜਿਹੜਾ ਪਾਵਰਕਾਮ ਦੇ ਮੈਨੇਜਮੈਂਟ ਪਿਛਲੇ ਦਿਨਾਂ ਦੇ ਵਿੱਚ ਦਿੱਤਾ ਗਿਆ। ਉਹਨਾਂ ਨੇ ਸੰਘਰਸ਼ ਦਾ ਨੋਟਿਸ ਇਸ ਲਈ ਦਿੱਤਾ ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਮੈਨੇਜਮੈਂਟ ਪਾਵਰਕਾਮ ਦੇ ਨਾਲ ਪੰਜਾਬ ਸਰਕਾਰ ਦੇ ਨਾਲ ਰਾਬਤੇ ਦੇ ਵਿੱਚ ਸੀ। ਜਿਹੜੀਆਂ ਮੀਟਿੰਗਾਂ ਉਹਨਾਂ ਦੀਆਂ ਹੋਈਆਂ, ਉਸ ਦੇ ਵਿੱਚ ਸਹਿਮਤੀਆਂ ਸੀਗੀਆਂ ਬਣੀਆਂ ਸੀਗੀਆਂ, ਕਿਉਂਕਿ ਉਹਨਾਂ ਨੇ ਪਿਛਲੇ ਸਮੇਂ ਜਿਹੜੇ ਮੰਗ ਪੱਤਰ ਸੀਗੇ ਦਿੱਤੇ ਸੀਗੇ, ਤਕਰੀਬਨ 40 ਮੰਗਾਂ ਦਾ ਮੰਗ ਪੱਤਰ ਸੀਗਾ ਪਾਵਰਕਾਮ ਦੀ ਮੈਨੇਜਮੈਂਟ ਨੂੰ ਸੀਗਾ ਜਿਹੜਾ ਉਹ ਦਿੱਤਾ ਹੋਇਆ ਸੀ। ਉਸ ਦੇ ਤਹਿਤ ਸੀਗਾ ਜਿਹੜਾ 31/7/2024 ਨੂੰ ਸੀ ਜਿਹੜੀ PSPCL guest house Chandigarh ਵਿਖੇ ਮਾਣਯੋਗ ਬਿਜਲੀ ਮੰਤਰੀ ਪੰਜਾਬ ਸਰਕਾਰ ਦੀ ਪ੍ਰਧਾਨਗੀ ਹੇਠ ਸੀ ਜਿਹੜਾ ਇਹ ਮੀਟਿੰਗ ਸੀ ਜਿਹੜੀ ਹੋਈ ਸੀਗੀ, ਜਿਸ ਵਿੱਚ ਬਿਜਲੀ ਬੋਰਡ ਦੀਆਂ ਮੈਨੇਜਮੈਂਟ ਦੇ ਚੇਅਰਮੈਨ ਸਾਹਿਬ ਤੇ ਉਹਨਾਂ ਦੇ ਡਾਇਰੈਕਟਰ ਸਾਹਿਬ ਇਸ ਦੇ ਵਿੱਚ ਮੀਟਿੰਗ ਦੇ ਵਿੱਚ ਸ਼ਾਮਲ ਸੀਗੇ, ਜਿਸ ਦੇ ਵਿੱਚ ਕਾਫੀ ਸਾਰੀਆਂ ਜਿਹੜੀਆਂ ਮੰਗਾਂ ਸੀਗੀਆਂ ਜਿਨ੍ਹਾਂ ਨੂੰ ਪ੍ਰਵਾਨਗੀ ਸੀ ਜਿਹੜੀ ਬੋਰਡ ਨੇ ਤੇ ਬਿਜਲੀ ਮੰਤਰੀ ਦੀ ਪ੍ਰਧਾਨਗੀ ਹੇਠ ਹੋਈ ਮੀਟਿੰਗ ਦੇ ਵਿੱਚ ਸੀ ਜਿਹੜੀ ਸਹਿਮਤੀਆਂ ਸੀ ਉਹਦੇ ਉੱਤੇ ਬਣੀਆਂ ਸੀਗੀਆਂ। ਉਹ ਸਹਿਮਤੀ ਦੇ ਵਿੱਚ ਸੀਗੇ ਕਿ 15 ਦਿਨਾਂ ਦੇ ਵਿੱਚ ਹੋਈਆਂ ਸਹਿਮਤੀਆਂ ਨੇ ਜਿਹੜੀਆਂ, ਯਾਨੀ ਕਿ 15 ਅਗਸਤ ਤੱਕ ਸਾਰੀਆਂ ਜਿਹੜੀਆਂ ਮੰਗਾਂ ਤੇ ਸਹਿਮਤੀ ਹੋ ਚੁੱਕੀ ਆ ਉਹ ਲਾਗੂ ਕਰ ਦਿੱਤੀਆਂ ਜਾਣਗੀਆਂ। ਪਰ 15 ਤਰੀਕ ਬੀਤ ਜਾਣ ਦੇ ਉੱਤੇ ਸੀ ਜਿਹੜੀਆਂ ਜਦੋਂ ਮੰਗਾਂ ਨਾ ਲਾਗੂ ਹੋਈਆਂ ਤਾਂ ਮੈਨੇਜਮੈਂਟ ਦੇ ਖਿਲਾਫ ਪਾਵਰਕਾਮ ਤੇ ਜਥੇਬੰਦੀਆਂ ਵੱਲੋਂ ਸੰਘਰਸ਼ ਦਾ ਨੋਟਿਸ ਸੀ ਜਿਹੜਾ ਉਹ ਦੁਬਾਰਾ ਤੋਂ ਦਿੱਤਾ ਗਿਆ। ਇਸ ਦੇ ਵਿੱਚ ਮੇਨ ਮੰਗ ਸੀਗੀ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਅਸੀਂ ਤੁਹਾਡੇ ਨਾਲ ਇਸ ਚੈਨਲ ਦੇ ਉੱਤੇ ਵੀਡੀਓ ਵੀ ਪਾਈਆਂ ਸੀਗੀਆਂ ਕਿ ਨੌਕਰੀ ਕਰਦੇ ਹੋਏ ਮੁਲਾਜ਼ਮਾਂ ਦੀ ਜਦੋਂ ਡਿਊਟੀ ਦੌਰਾਨ ਕੋਈ ਮੌਤ ਹੋ ਜਾਂਦੀ ਆ ਤਾਂ ਉਹਨਾਂ ਨੂੰ ਸ਼ਹੀਦ ਦਾ ਦਰਜਾ ਜਿਹੜਾ ਦਿੱਤਾ ਜਾਵੇ। ਉਸ ਵਿਸ਼ੇ ਨੂੰ ਲੈ ਕੇ ਮੇਨ ਮੰਗ ਸੀਗੀ ਜਿਹੜੀ ਇਹ ਇਸ ਦਾ ਉੱਭਰ ਕੇ ਆਈ ਸੀਗੀ। ਉਹਨਾਂ ਦੀਆਂ ਵੱਖ-ਵੱਖ ਮੰਗਾਂ ਸੀ ਜਿਹੜੀਆਂ ਉਸ ਸਮੇਂ ਦੌਰਾਨ ਚੱਲ ਰਹੀਆਂ ਸੀਗੀਆਂ। ਉਹਨਾਂ ਮੰਗਾਂ ਦੀ ਸਹਿਮਤੀ ਜਦੋਂ ਨਾ ਹੋਈ ਤਾਂ ਉਹਨਾਂ ਦੇ ਵਿੱਚ ਉਹਨਾਂ ਦੇ 23 ਸਾਲੇ ਦਾ ਬਿਜਲੀ ਬੋਰਡ ਦੇ ਵਿੱਚ ਕੱਚੇ ਕੰਮ ਜਿਹੜੇ ਕੰਮ ਕਰ ਰਹੇ ਨੇ ਉਹਨਾਂ ਨੂੰ ਪੱਕੇ ਕਰਨ ਦਾ ਤੇ ਜਿਹੜੇ ਕੰਟਰੈਕਟ ਸਮੇਂ ਨੂੰ ਰੈਗੂਲਰ ਕਰਨ ਦਾ ਗਾ ਤੇ ਜਿਹੜੀਆਂ ਪ੍ਰਮੋਸ਼ਨਾਂ ਨੇਗੀਆਂ ਲਗਾਤਾਰ ਡਿਊ ਹੋ ਰਹੀਆਂ ਨੇਗੀਆਂ, ਸਰਵਿਸ ਦਾ ਸਮਾਂ ਜਿਹੜਾ ਮੁਲਾਜ਼ਮ ਪੂਰਾ ਕਰ ਚੁੱਕੇ ਨੇਗੇ ਉਹਨਾਂ ਨੂੰ ਉਹ ਸਰਵਿਸ ਦੇ ਵਿੱਚ ਅਕਾਊਂਟ ਕਰਨ ਦੀਆਂ ਗੱਲਾਂ ਨੇ ਜਿਹੜੀਆਂ ਉਹ ਸੀਗੀਆਂ। ਸੋ ਇਹਨਾਂ ਮੰਗਾਂ ਨੂੰ ਲੈ ਕੇ ਜਦੋਂ ਮੈਨੇਜਮੈਂਟ ਵੱਲੋਂ ਆ ਜਿਹੜਾ ਕੋਈ ਹਾਂ ਪੱਕੀ ਹੁੰਗਾਰਾ ਨਹੀਂ ਆਇਆ ਤਾਂ ਬਿਜਲੀ ਬੋਰਡ ਦੀਆਂ ਜਥੇਬੰਦੀਆਂ ਦੇ ਵੱਲੋਂ ਆ ਜਿਹੜਾ ਸੰਘਰਸ਼ ਦਾ ਐਲਾਨ ਸੀਗਾ ਜਿਹੜਾ ਉਹ ਕੀਤਾ ਹੋਇਆ ਗਾ। ਉਸ ਨੂੰ ਲੈ ਕੇ ਕਿਉਂਕਿ ਇਹ 21 ਤਰੀਕ ਤੋਂ ਲੈ ਕੇ 21 ਅਗਸਤ ਤੋਂ ਪਹਿਲਾਂ 30 ਅਗਸਤ ਤੱਕ ਦਾ ਜਿਹੜਾ ਵਰਕ ਟੂ ਰੂਲ ਸੰਘਰਸ਼ ਸੀ ਜਿਹੜਾ ਮੈਨੇਜਮੈਂਟ ਦੇ ਖਿਲਾਫ ਸੀ, ਜਿਹੜਾ ਬਿਜਲੀ ਬੋਰਡ ਜਥੇਬੰਦੀ ਵੱਲੋਂ ਕੀਤਾ ਗਿਆ ਸੀਗਾ। ਫਿਰ ਉਸ ਨੂੰ ਵਧਾ ਕੇ ਜਿਹੜਾ 30/9/2024 ਤੱਕ ਦਾ ਜਿਹੜਾ ਵਰਕ ਟੂ ਰੂਲ ਆਗਾ, ਜਿਸ ਤਹਿਤ ਬਿਜਲੀ ਬੋਰਡ ਦੇ ਮੁਲਾਜ਼ਮ 8 ਘੰਟੇ ਡਿਊਟੀ ਕਰਨਗੇ, ਵਾਧੂ ਡਿਊਟੀ ਆ ਜਿਹੜੀ ਉਹਨਾਂ ਵੱਲੋਂ ਉਹ ਨਹੀਂ ਕੀਤੀ ਜਾਊਗੀ, ਕਿ ਬਣਦੀ ਡਿਊਟੀ ਹੀ 8 ਘੰਟੇ ਆ ਜਿਹੜੀ ਉਹ ਕੀਤੀ ਜਾਊਗੀ। ਇਸ ਤੋਂ ਇਲਾਵਾ ਜਿਹੜਾ ਕੋਈ ਹੋਰ ਵੀ ਕੰਮ ਆ, ਜਿਸ ਸਮੇਂ ਦੌਰਾਨ ਉਹ ਸ਼ਿਫਟ ਡਿਊਟੀ ਕਰਦੇ ਨੇ ਤਾਂ 8 ਘੰਟੇ ਸ਼ਿਫਟ ਡਿਊਟੀ ਕਰਨਗੇ। ਜਿਹੜਾ ਜਨਰਲ ਡਿਊਟੀ ਮੇਨਟੇਨੈਂਸ ਤੇ ਕਰ ਰਿਹਾ ਤਾਂ ਉਹ 8 ਘੰਟੇ ਮੇਨਟੇਨੈਂਸ ਕਰੇਗਾ। ਇਸ ਨੂੰ ਲੈ ਕੇ ਇੱਕ ਅਗਲਾ ਪ੍ਰੋਗਰਾਮ ਸੀ ਜਿਹੜਾ 1 ਨਵੰਬਰ, ਸੌਰੀ, 1/9/2024, 1 ਸਤੰਬਰ 2024 ਨੂੰ ਆ ਜਿਹੜਾ ਅੰਮ੍ਰਿਤਸਰ ਵਿਖੇ ਜਿਹੜਾ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਦੀ ਰਿਹਾਇਸ਼ ਅੱਗੇ ਆ ਜਿਹੜਾ ਸੂਬਾ ਪੱਧਰੀ ਰੋਸ ਧਰਨਾ ਦਿੱਤਾ ਜਾਵੇਗਾ ਤੇ ਉਸ ਤੋਂ ਬਾਅਦ ਆ ਜਿਹੜੇ ਉੱਥੇ ਮਾਰਚ ਆ ਜਿਹੜਾ ਝੰਡਾ ਮਾਰਚ ਆ ਉਹ ਕੀਤਾ ਜਾਵੇਗਾ। ਤੇ ਅਗਲਾ ਸੰਘਰਸ਼ ਦੇਸ਼ ਦੇ ਨਾਲ ਹੀ ਸੀਗਾ ਕਿ ਫੀਲਡ ਦੌਰੇ ਦੇ ਸਮੇਂ ਬਿਜਲੀ ਮੰਤਰੀ, ਬਿਜਲੀ ਨਿਗਮ ਦੇ ਸੀਐਮਡੀ, ਡਾਇਰੈਕਟਰਾਂ ਨੂੰ ਕਾਲੇ ਝੰਡੇ ਜਿਹੜਾ ਰੋਸ ਵਿਖਾਵਾ ਗਾ ਉਹ ਕੀਤਾ ਜਾਵੇਗਾ। ਸੰਘਰਸ਼ ਦਾ ਸਾਰੇ ਜੇਈਐਮ ਵੱਲੋਂ ਈਆਰਪੀ ਤੇ ਐਮਐਮ ਦਾ ਬਾਈਕਾਟ ਆ ਜਿਹੜਾ ਉਹ ਕੀਤਾ ਜਾਵੇਗਾ। ਤੇ ਇਸ ਤੋਂ ਅਗਲਾ ਸੰਘਰਸ਼ ਦੇ ਵਿੱਚ ਲੜੀ ਦੇ ਵਿੱਚ ਸੀਗਾ ਜਿਹੜਾ 10, 11, 12 ਸਤੰਬਰ ਨੂੰ ਆ ਜਿਹੜਾ 2024 ਨੂੰ ਬਿਜਲੀ ਕਾਮੇ ਨੇ ਜਿਹੜੇ ਸਾਰੇ ਸਮੂਹਿਕ ਛੁੱਟੀ ਤੇ ਜਾਣਗੇ, ਯਾਨੀ ਕਿ 3 ਦਿਨ ਬਿਜਲੀ ਮੁਲਾਜ਼ਮ ਛੁੱਟੀ ਤੇ ਜਾ ਕੇ ਜਿਹੜਾ ਆਪਣਾ ਕੰਮ ਆ ਸਾਰਾ ਬਿਲਕੁਲ ਬੰਦ ਕਰਕੇ ਬਿਜਲੀ ਬੋਰਡ ਦੇ ਡਿਵੀਜ਼ਨ ਦਫ਼ਤਰਾਂ ਦੇ ਵਿੱਚ ਆ ਜਿਹੜਾ ਉਹ ਆਪਣੀਆਂ ਧਰਨੇ ਪ੍ਰਦਰਸ਼ਨ ਨੇ ਜਿਹੜੇ ਕਰਨਗੇ, ਜਿਸ ਨਾਲ ਸਮੁੱਚਾ ਬਿਜਲੀ ਬੋਰਡ ਆ ਜਿਹੜਾ ਇੱਕ ਦਿਨ ਟਾਈਮ ਆ ਜਿਹੜਾ ਉਹ ਬੰਦ ਹੋ ਕੇ ਰਹਿ ਜਾਵੇਗਾ। ਇਸੇ ਨੂੰ ਲੈ ਕੇ ਲੜੀ ਦੇ ਵਿੱਚ ਆ ਜਿਹੜਾ ਜੋ ਸੰਘਰਸ਼ ਇਸ ਦੌਰ ਦੇ ਵਿੱਚ ਗੁਜ਼ਰ ਰਿਹਾ, ਤਾਂ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਇਸ ਦੇ ਵਿੱਚ ਸਾਹਮਣਾ ਜਿਹੜਾ ਕਰਨਾ ਪੈ ਰਿਹਾ, ਕਿਉਂਕਿ ਸਟਾਫ ਦੀ ਬਹੁਤ ਸਾਰੀ ਕਮੀ ਹੈ ਬਿਜਲੀ ਬੋਰਡ ਦੇ ਵਿੱਚ। ਘੱਟ ਸਟਾਫ ਦੇ ਨਾਲ ਲਗਾਤਾਰ ਮੁਲਾਜ਼ਮ ਨੇ ਜਿਹੜੇ 15-15, 16-16 ਘੰਟੇ ਜਿਹੜੇ ਮੁਲਾਜ਼ਮ ਕੰਮ ਕਰ ਰਹੇ ਸੀਗੇ, ਤਾਂ ਹੁਣ 8 ਘੰਟੇ ਜਦੋਂ ਉਹ ਕੰਮ ਦੇ ਉੱਤੇ ਚਲੇ ਗਏ ਨੇ, ਜਿਹੜੀ ਆਪਣੀ ਬਣਦੀ ਡਿਊਟੀ ਕਰ ਰਹੇ ਨੇ, ਇਸ ਦੇ ਨਾਲ ਬਹੁਤ ਸਾਰੀਆਂ ਸਪਲਾਈ ਸਿਸਟਮ ਆ ਜਿਹੜਾ ਉਸ ਦੇ ਵਿੱਚ ਬਹੁਤ ਸਾਰੀ ਖੜੋਤ ਆ ਚੁੱਕੀ ਆ। ਗ੍ਰਿਡਾਂ ਦੇ ਵਿੱਚ ਸਟਾਫ ਘੱਟ ਹੋਣ ਕਾਰਨ, ਉੱਥੇ ਮੈਨ ਪਾਵਰ ਦੀ ਘਾਟ ਹੋਣ ਕਾਰਨ ਉੱਥੇ ਕਾਫੀ ਲੰਮਾ ਜਿਹੜਾ ਖੜੋਤ ਹੈਗਾ, ਮੁਲਾਜ਼ਮ ਘੱਟ ਨੇ ਤੇ ਡਿਊਟੀ ਸਮੇਂ ਦੌਰਾਨ ਬਹੁਤ ਸਾਰੀ ਮੁਸ਼ਕਲਾਂ ਨੇ ਜਿਹੜੀਆਂ ਮੈਨੇਜਮੈਂਟ ਨੂੰ ਸਾਹਮਣਾ ਕਰਨਾ ਪੈ ਰਿਹਾ। ਇਸ ਨੂੰ ਲੈ ਕੇ ਮੈਨੇਜਮੈਂਟ ਵੱਲੋਂ ਆ ਜਿਹੜਾ ਆਪਣਾ ਸਖਤ ਰੁਖ ਅਪਣਾਉਂਦੇ ਹੋਏ ਇਸ ਨੂੰ ਐਕਸ਼ਨ ਨੂੰ ਉਹਨਾਂ ਵੱਲੋਂ ਡੀਮੋਰਲਾਈਜ਼ ਕਰਨ ਦੇ ਲਈ ਆ ਜਿਹੜਾ ਮੈਨੇਜਮੈਂਟ ਵੱਲੋਂ ਅੱਜ ਇੱਕ ਸਖਤ ਨੋਟਿਸ ਆ ਜਿਹੜਾ ਲੈਂਦੇ ਹੋਏ ਉਸ ਦੇ ਮੁਲਾਜ਼ਮਾਂ ਦੇ ਵਿਰੁੱਧ ਕਾਫੀ ਸਾਰੀਆਂ ਜਿਹੜੀਆਂ ਉਹਨਾਂ ਨੇ ਉਸ ਦੇ ਵਿੱਚ ਸਰਕੂਲਰ ਇੱਕ ਜਾਰੀ ਕੀਤਾ ਗਾ ਕਿ ਮੁਲਾਜ਼ਮਾਂ ਦੇ ਖਿਲਾਫ ਆ ਜਿਹੜਾ ਐਕਸ਼ਨ ਆ ਜਿਹੜਾ ਲੈਣ ਦੇ ਰੋਹ ਦੇ ਵਿੱਚ ਆ ਜਿਹੜੀ ਪਾਵਰਕਾਮ ਦੀ ਮੈਨੇਜਮੈਂਟ ਆਈ ਆ। ਤਾਂ ਉਹ ਤੁਹਾਡੇ ਨਾਲ ਗੱਲ ਕਰਦੇ ਆ ਕਿ ਕੀ ਐਕਸ਼ਨ ਨੇ ਜਿਹੜੇ ਪਾਵਰਕਾਮ ਵੱਲੋਂ ਆ ਜਿਹੜਾ ਇਸ ਐਕਸ਼ਨ ਨੇ ਜਿਹੜੇ ਉਹ ਉਲੀਕੇ ਗਏ ਨੇ, ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਜਿਸ ਦੇ ਵਿੱਚ ਉਹਨਾਂ ਨੇ ਵਿਸ਼ੇਸ਼ ਗੱਲ ਕਹੀ ਹੈ ਕਿ PSPCL ਇੱਕ ਪਬਲਿਕ ਯੂਟਿਲਿਟੀ ਸਰਵਿਸ ਪ੍ਰੋਵਾਈਡਰ ਅਦਾਰਾ, ਜਿਸ ਦੇ ਵਿੱਚ ਉਹ ਖਪਤਕਾਰਾਂ ਨੂੰ ਸਪਲਾਈ ਦੇਣੀ ਜਿਹੜੀ ਉਹਨਾਂ ਦਾ ਮੁੱਖ ਏਜੰਡਾ ਹੈਗਾ। ਜਿਹੜਾ ਵਰਕ ਟੂ ਰੂਲ ਹੋਣ ਕਾਰਨ ਆ ਜਿਹੜੀ ਸਪਲਾਈ ਹੈ ਬਹੁਤ ਸਾਰੀ ਪ੍ਰਭਾਵਿਤ ਹੋ ਰਹੀ ਹੈ। ਇਸ ਨੂੰ ਲੈ ਕੇ ਉਹਨਾਂ ਨੂੰ ਨਜਿੱਠਣ ਲਈ ਹੈ ਜਿਹੜਾ ਸਖਤ ਆਦੇਸ਼ ਨੇ ਹੇਠਾਂ ਅਧਿਕਾਰੀਆਂ ਨੂੰ ਜਿਹੜੇ ਦਿੱਤੇ ਗਏ ਨੇਗੇ। ਉਹਨਾਂ ਨੇ ਕਿਹਾ ਕਿ ਕਿਸੇ ਵੀ ਹੰਗਾਮੀ ਹਾਲਤ ਵਿੱਚ ਆ ਜੇਕਰ ਕੋਈ ਸਪਲਾਈ ਜਿਹੜੀ ਪ੍ਰਭਾਵਿਤ ਹੋ ਰਹੀ ਆ, ਤਾਂ ਜੇਕਰ ਕੋਈ ਮੁਲਾਜ਼ਮ ਵਰਕ ਟੂ ਰੂਲ ਦੇ ਤਹਿਤ ਡਿਊਟੀ ਕਰ ਰਿਹਾ ਤੇ ਉਹ ਕੰਮ ਕਰਨ ਤੋਂ ਜਿਹੜਾ ਅਗਲੇ 8 ਘੰਟਿਆਂ ਤੋਂ ਬਾਅਦ ਵਾਧੂ ਸਮੇਂ ਦੇ ਵਿੱਚ ਕੋਈ ਡਿਊਟੀ ਕਰਨ ਤੋਂ ਪਾਸਾ ਵੱਟ ਰਿਹਾ, ਤਾਂ ਉਹਨਾਂ ਦੇ ਖਿਲਾਫ ਆ ਜਿਹੜੀ ਅਨੁਸ਼ਾਸਨੀ ਕਾਰਵਾਈ ਆਰੰਭੀ ਜਾਵੇ। ਗ੍ਰਿਡਾਂ ਨੂੰ ਜਿਹੜਾ ਕੋਈ ਖਾਲੀ ਨਾ ਰਹਿਣ ਦਿੱਤਾ ਜਾਵੇ, ਤਾਂ ਉਹਦੇ ਉੱਤੇ ਬਣਦੀਆਂ ਕਾਰਵਾਈਆਂ ਨੇ ਜਿਹੜੀਆਂ, ਕਿਉਂਕਿ ਸਟਾਫ ਘੱਟ ਹੋਣ ਕਾਰਨ ਉੱਥੇ ਜਿਹੜੇ ਮੁਲਾਜ਼ਮ ਨੇ ਉਹ ਨਹੀਂ ਹਾਜ਼ਰ ਹੋ ਸਕਦੇ ਹਰ ਸਮੇਂ, ਤਾਂ ਉਸ ਨੂੰ ਨਜਿੱਠਣ ਦੇ ਲਈ ਸਖਤ ਆਦੇਸ਼ ਨੇ ਜਿਹੜੇ ਉਹ ਦਿੱਤੇ ਗਏ ਨੇ। ਸਾਰੇ ਮੁਲਾਜ਼ਮਾਂ ਨੂੰ ਆ ਜਿਹੜਾ ਉਹਨਾਂ ਦੇ ਹੈੱਡਕੁਆਟਰਾਂ 'ਤੇ ਰਹਿਣ ਲਈ ਜਿਹੜੇ ਇਸ ਦੇ ਵਿੱਚ ਆਦੇਸ਼ ਨੇਗੇ ਜਿਹੜੇ ਉਹ ਦਿੱਤੇ ਗਏ ਨੇ ਕਿ ਸਾਰੇ ਮੁਲਾਜ਼ਮ ਆਪਣੇ ਹੈੱਡਕੁਆਟਰ 'ਤੇ ਰਹਿਣਗੇ ਤੇ ਉਹ ਕੋਈ ਵੀ ਮੁਲਾਜ਼ਮ ਅਧਿਕਾਰੀ ਆ ਜਿਹੜਾ ਮੁਲਾਜ਼ਮ ਜਥੇਬੰਦੀਆਂ ਦੇ ਨੇ, ਉਹ ਉੱਚ ਅਧਿਕਾਰੀ ਜਾਣ ਦਫ਼ਤਰ ਦੇ ਵਿੱਚ ਜਾਣ ਤੋਂ ਪਹਿਲਾਂ ਆਪਣੇ ਅਧਿਕਾਰੀਆਂ ਨੂੰ ਦੱਸ ਕੇ ਜਿਹੜਾ ਉਹ ਜਾਵੇਗਾ। ਕੋਈ ਵੀ ਦਫ਼ਤਰ ਆ ਜਿਹੜਾ ਉਹ ਬੰਦ ਨਾ ਰੱਖਿਆ ਜਾਵੇ ਤੇ ਕੈਸ਼ ਕਾਊਂਟਰ ਨੇ ਜਿਹੜੇ ਉਹ ਸਾਰੇ ਖੁੱਲ੍ਹੇ ਜਾਣ। ਵਫਾਦਾਰ ਅਧਿਕਾਰੀ ਕਰਮਚਾਰੀਆਂ ਨੂੰ ਨਾਲ ਲੈ ਕੇ ਜਿਹੜਾ ਵੀ ਨਿਰਵਿਘਨ ਸਪਲਾਈ ਹੈ ਜਿਹੜੀ ਉਹ ਚਲਾਈ ਜਾਵੇ ਤੇ ਹੁੱਲੜਬਾਜ਼ੀ ਕਰਨ ਵਾਲੇ ਕਰਮਚਾਰੀਆਂ ਦੇ ਖਿਲਾਫ ਆ ਜਿਹੜੀ ਲੋਕਲ ਪੁਲਿਸ ਕੋਲ ਆ ਜਿਹੜੀ ਉਸਦੀ ਮਦਦ ਲਈ ਜਾਵੇ। ਕਾਰਪੋਰੇਸ਼ਨ ਦੇ ਅੰਦਰ ਕੰਮ ਕਰਦੇ ਸਾਰੇ ਮੁਲਾਜ਼ਮਾਂ ਤੇ ਪੰਜਾਬ ਸਰਕਾਰ ਦੀ ਨੋਟੀਫਿਕੇਸ਼ਨ ਮਿਤੀ 26/2 ਅਨੁਸਾਰ ਐਸਮਾ 1947 ਲਾਗੂ ਹੈ, ਜਿਸ ਦੇ ਤਹਿਤ 3 ਸਾਲ ਦੀ ਸਜ਼ਾ ਤੇ ਜੁਰਮਾਨਾ ਹੋ ਸਕਦਾ ਹੈ। ਇਸ ਲਈ ਮੈਨੇਜਮੈਂਟ ਵੱਲੋਂ ਸਿੱਧੇ ਰੂਪ ਦੇ ਵਿੱਚ ਆ ਜਿਹੜੇ ਮੁਲਾਜ਼ਮਾਂ ਦੇ ਉੱਤੇ ਜੇਕਰ ਉਹ ਆਉਂਦੇ ਨੇ ਤਾਂ ਉਹਨਾਂ ਦੇ ਉੱਤੇ ਐਸਮਾ ਦਾ ਜਿਹੜਾ ਕਾਨੂੰਨ ਹੈਗਾ ਉਹ ਲਾਗੂ ਕਰਨ ਦੇ ਆਦੇਸ਼ ਨੇ ਜਿਹੜੇ ਹੇਠਾਂ ਮੈਨੇਜਮੈਂਟ ਵੱਲੋਂ ਜਿਹੜੇ ਆਪਣੇ ਅਧਿਕਾਰੀਆਂ ਨੂੰ ਸਾਰੇ ਦਿੱਤੇ ਗਏ ਨੇ ਕਿ ਉਸ ਦੇ ਉੱਪਰ ਜੇਕਰ ਕਿਤੇ ਖੜੋਤ ਆਉਂਦੀ ਹੈ ਤਾਂ ਪੁਲਿਸ ਦੀ ਮਦਦ ਵੀ ਲਈ ਜਾ ਸਕਦੀ ਆ ਤੇ ਜੇਕਰ ਉਹ ਡਿਊਟੀ 'ਤੇ ਨਹੀਂ ਪਰਤ ਰਹੇ ਤਾਂ ਉਹਨਾਂ ਦੇ ਖਿਲਾਫ ਆ ਜਿਹੜੀ ਅਨੁਸ਼ਾਸਨੀ ਕਾਰਵਾਈ ਆ ਉਹ ਵੀ ਆਰੰਭ ਕੀਤੀ ਜਾ ਸਕਦੀ ਹੈ। ਹੁਣ ਦੇਖਣ ਵਾਲਾ ਹੋਵੇਗਾ ਕਿ ਮੁਲਾਜ਼ਮ ਜਥੇਬੰਦੀਆਂ ਹੁਣ ਅੱਗੇ ਕੀ ਆਪਣੀ ਜਿਹੜੀ ਪਾਲਿਸੀ ਆ ਉਹ ਕੀ ਕਿਸ ਤਰ੍ਹਾਂ ਦਾ ਬਣਾਉਂਦੀਆਂ ਨੇ, ਕਿ ਇਸ ਪੱਤਰ ਨੂੰ ਆ ਕਿਸ ਤਰ੍ਹਾਂ ਉਹ ਕਾਊਂਟਰ ਕਰਦੀਆਂ ਨੇ ਤੇ ਆਪਣੇ ਮੁਲਾਜ਼ਮਾਂ ਨੂੰ ਕਿਸ ਤਰ੍ਹਾਂ ਉਹ ਇਨਸਾਫ ਵੱਲ ਲੈ ਕੇ ਵਧਦੇ ਨੇ। ਸੋ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ। ਅਗਲੀ ਕੋਈ ਜਾਣਕਾਰੀ ਤੁਹਾਡੇ ਨਾਲ ਅਗਲੇ ਪ੍ਰੋਗਰਾਮ ਵਿੱਚ ਸਾਂਝੀ ਕਰਾਂਗੇ। ਤਦ ਤੱਕ ਲਈ ਸਾਰਿਆਂ ਦਾ ਇਸ ਪ੍ਰੋਗਰਾਮ ਦੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।